ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਤੇ ਇੱਕ ਕੰਮ ਦੀ ਗੱਲ ਆ, ਤੇ ਜਦੋਂ ਵੀ ਹੁਣ ਅੱਜ ਕੱਲ੍ਹ ਚੱਲ ਰਿਹਾ ਵਾ ਵਾਇਰਲ ਬੁਖਾਰ ਚੱਲ ਰਿਹਾ ਜ਼ਿਆਦਾ, ਵਾਇਰਸ ਵੀ ਕਹਿ ਦਿੰਦੇ ਆ ਕਈ ਉਹਨੂੰ ਵੀ ਵਾਇਰਸ ਫੈਲਿਆ ਹੋਇਆ ਕੋਈ, ਤੇ ਬੱਚੇ ਆ ਜਿਹੜੇ ਬਹੁਤ ਇਹਦੀ ਲਪੇਟ ਦੇ ਵਿੱਚ ਆ ਰਹੇ ਆ, ਖਾਸ ਕਰਕੇ ਬੱਚੇ ਜਿਹੜੇ ਛੋਟੇ ਆ, ਤੇ ਵੱਡਿਆਂ ਨੂੰ ਵੀ ਹੋ ਰਿਹਾ ਵਾ। ਤੇ ਇੱਕ ਤੁਹਾਨੂੰ ਮੈਂ ਇੱਕ ਖਾਸ ਨੁਕਤਾ ਦੱਸਣ ਲੱਗਿਆ ਵਾਂ, ਬਹੁਤ ਵਧੀਆ ਕੰਮ ਆਊਗਾ ਤੁਹਾਡੇ, ਨੋਟ ਕਰਕੇ ਦੇਖ ਲਿਓ। ਤੇ ਜਦੋਂ ਵੀ ਕਿਸੇ ਨੂੰ ਵੀ ਘਰੇ ਬੁਖਾਰ ਹੋ ਜੇ, ਬੱਚੇ ਨੂੰ ਜਾਂ ਸਿਆਣੀ ਉਮਰ ਦੇ ਨੂੰ, ਕਿਸੇ ਨੂੰ ਵੀ, ਤਾਂ ਜ਼ੁਕਾਮ ਹੋ ਜਾਵੇ, ਜ਼ੁਕਾਮ ਖਾਸ ਕਰਕੇ ਹੁੰਦਾ ਵਾ ਪਹਿਲਾਂ, ਜ਼ੁਕਾਮ ਦੇ ਨਾਲ ਬੁਖਾਰ ਹੋ ਜਾਂਦਾ, ਫਿਰ ਹੌਲੀ ਹੌਲੀ ਗਲਾ ਖਰਾਬ ਹੋ ਜਾਂਦਾ, ਤੇ ਉਸ ਤੋਂ ਬਾਅਦ ਜਾਣੀ ਕਿ ਸਰੀਰ ਕਾਫੀ ਖਰਾਬ ਹੋ ਜਾਂਦਾ। ਗਲਾ ਖਰਾਬ ਹੋਣ ਦੇ ਨਾਲ ਖੰਘ ਵੀ ਆਉਣ ਲੱਗ ਜਾਂਦੀ ਆ। ਤੇ ਉਹਦੇ ਵਾਸਤੇ ਕਹਿਣਾ ਦਵਾਈਆਂ ਦੇ ਚੱਕਰ 'ਚ ਜ਼ਿਆਦਾ ਨਾ ਪਿਆ ਕਰੋ ਵੀ ਮਾੜਾ ਜਿਹਾ ਆਪਾਂ ਨੂੰ ਬੁਖਾਰ ਹੋਇਆ ਤਾਂ ਭੱਜ ਕੇ ਡਾਕਟਰ ਕੋਲੇ ਜਾਂਦੇ ਹਾਂ। ਚਲ ਬੱਚਿਆਂ ਦੀ ਵੈਸੇ ਕੇਅਰ ਕਰਕੇ ਆਪਾਂ ਨੂੰ ਜਾਣਾ ਪੈਂਦਾ ਵੀ ਛੇਤੀ ਬੱਚਿਆਂ ਦਾ ਆਪਾਂ ਨੂੰ ਫਿਕਰ ਪੈ ਜਾਂਦਾ ਵਾ, ਪਰ ਇੱਕ ਉਹਦੇ ਵਿੱਚ ਕੰਮ ਦੀ ਗੱਲ ਇਹ ਹੁੰਦੀ ਆ ਵੀ ਬੁਖਾਰ ਜਦੋਂ ਵੀ ਹੁੰਦਾ ਵਾ, ਉਹ ਸਰੀਰ ਦੀ ਇਮਿਊਨਿਟੀ ਆ ਇੱਕ, ਉਹਨੇ ਸਰੀਰ ਦੇ ਤਾਪਮਾਨ ਨੂੰ ਥੋੜ੍ਹਾ ਉੱਚਾ ਕਰਨਾ ਹੁੰਦਾ, ਉਹਨੇ ਉੱਪਰ ਲੈ ਕੇ ਜਾਣਾ ਹੁੰਦਾ ਵੀ ਜਿਹਦੇ ਨਾਲ ਕੋਈ ਵੀ ਵਾਇਰਸ ਆ ਜਾਂ ਕੋਈ ਵਾਇਰਲ ਬੁਖਾਰ ਆ ਤਾਂ ਉਹਦੇ ਕੀਟਾਣੂ ਆ ਜਿਹੜੇ ਵੀ ਉਹ ਗਰਮੈਸ਼ ਦੇ ਨਾਲ ਖਤਮ ਹੋ ਜਾਣ। ਤੇ ਜਾਣੀ ਕਿ ਪਹਿਲਿਆਂ ਜ਼ਮਾਨਿਆਂ ਦੇ ਵਿੱਚ ਜਾਂ ਜਿਹੜੇ ਅੱਜ ਵੀ ਕੰਮ ਵਧੀਆ ਡਾਕਟਰ ਜਿਹੜੇ ਕਰਦੇ ਆ, ਉਹ 2-3 ਦਿਨ ਬੁਖਾਰ ਦੀ ਦਵਾਈ ਨਹੀਂ ਦਿੰਦੇ ਛੇਤੀ ਕਿਤੇ, ਵੀ ਕੋਈ ਗੱਲ ਨਹੀਂ, ਸਰੀਰ ਦੀ ਇਮਿਊਨਿਟੀ ਆ ਤੇ ਆਪਦੇ ਆਪ ਸਰੀਰ ਸੈੱਟ ਕਰੂਗਾ, ਵੀ ਸਰੀਰ ਬਹੁਤ ਸਾਰੀਆਂ ਬਿਮਾਰੀਆਂ ਨੂੰ ਆਪਦੇ ਆਪ ਸੈੱਟ ਕਰਨ ਦੇ ਕਾਬਲ ਆ ਆਪਣਾ, ਤੇ ਆਪਦੇ ਆਪ ਕਰਨ ਦਿਓ। ਇੱਕ ਚੀਜ਼ ਤੁਸੀਂ ਦੇ ਸਕਦੇ ਹੋ ਉਹਦੇ ਵਿੱਚ ਜਿਹਦੇ ਨਾਲ ਤੁਹਾਡਾ ਜਿਹੜਾ ਬੁਖਾਰ ਆ ਜਾਂ ਜ਼ੁਕਾਮ ਆ ਜਿਹੜਾ, ਉਹ ਬਹੁਤ ਛੇਤੀ ਠੀਕ ਹੋਊਗਾ। ਉਹ ਤੁਸੀਂ ਦੇਣਾ ਵਾ ਵਿਟਾਮਿਨ ਸੀ। ਵਿਟਾਮਿਨ ਸੀ ਦੀਆਂ ਗੋਲੀਆਂ ਵੀ ਮਿਲ ਜਾਂਦੀਆਂ ਮੈਡੀਕਲ ਸਟੋਰਾਂ ਤੋਂ, ਤੇ ਵਿਟਾਮਿਨ ਸੀ ਆਪਣੇ ਖਾਣ ਵਾਲੀਆਂ ਚੀਜ਼ਾਂ 'ਚ ਔਲੇ 'ਚ ਬਹੁਤ ਹੁੰਦਾ ਵਾ, ਸੰਤਰੇ 'ਚ ਬਹੁਤ ਹੁੰਦਾ, ਤੇ ਖਾਸ ਕਰਕੇ ਅਸੀਂ ਜਿਹੜਾ ਫਾਰਮੂਲਾ ਦੱਸਦੇ ਹਾਂ ਗੁੜ ਇਮਲੀ ਦੀ ਚਟਣੀ, ਉਹਦੇ 'ਚ ਤਾਂ ਵਿਟਾਮਿਨ ਸੀ ਵਾਧੂ ਹੀ ਹੁੰਦਾ ਵਾ। ਵਿਟਾਮਿਨ ਸੀ ਦੀਆਂ ਜਿਹੜੀਆਂ ਗੋਲੀਆਂ ਆਉਂਦੀਆਂ ਬਾਜ਼ਾਰ ਦੇ ਵਿੱਚੋਂ, ਪੱਤੇ ਦੇ ਵਿੱਚ ਆਉਂਦੀ ਹੈ, ਸੰਤਰੀ ਰੰਗ ਦੀ ਗੋਲੀ ਹੁੰਦੀ ਆ, ਸਸਤੀਆਂ ਹੁੰਦੀਆਂ, ਕੋਈ ਬਾਹਲੀਆਂ ਮਹਿੰਗੀਆਂ ਨਹੀਂ ਹੁੰਦੀਆਂ। ਕੋਈ ਵੀ ਬੁਖਾਰ ਦਾ ਤੁਸੀਂ ਕੋਈ ਐਂਟੀਬਾਇਓਟਿਕ ਲੈਂਦੇ ਹੋ ਜਾਂ ਤੁਸੀਂ ਕੋਈ ਸਟੀਰੋਇਡ ਗੋਲੀ ਲੈਂਦੇ ਹੋ ਜਾਂ ਕੋਈ ਵੀ ਕੈਪਸੂਲ ਜਾਂ ਕੋਈ ਗੋਲੀ ਲੈਂਦੇ ਹੋ ਬੁਖਾਰ ਉਤਾਰਨ ਵਾਸਤੇ ਛੇਤੀ, ਤਾਂ ਉਹ ਨਹੀਂ ਲੈਣੀ। ਉਹਦੀ ਜਗ੍ਹਾ 'ਤੇ ਤੁਸੀਂ ਵਿਟਾਮਿਨ ਸੀ ਦੀਆਂ ਗੋਲੀਆਂ ਘਰੇ ਲਿਆ ਕੇ ਰੱਖ ਲਓ, ਚੂਸਣ ਵਾਲੀਆਂ ਜਿਹੜੀਆਂ ਹੁੰਦੀਆਂ। ਉਹ ਦਿਹਾੜੀ 'ਚ 3-3 ਘੰਟੇ ਬਾਅਦ ਜਾਂ 4-4 ਘੰਟੇ ਬਾਅਦ ਦਿਓ ਬੱਚੇ ਨੂੰ।
ਤੇ ਵਿਟਾਮਿਨ ਸੀ ਦੀ ਜਦੋਂ ਸਰੀਰ ਦੇ ਵਿੱਚ ਪੂਰਤੀ ਹੋ ਜੂਗੀ ਤਾਂ ਕੋਈ ਵਾਇਰਸ ਜਾਂ ਕੋਈ ਵੀ ਆਪਣਾ ਵਾਇਰਲ ਬੁਖਾਰ ਆ, ਜਿਹਦੇ ਕੀਟਾਣੂਆਂ ਦੇ ਕਰਕੇ ਬੁਖਾਰ ਜਿਹੜਾ ਅੱਗੇ ਦੇ ਅੱਗੇ ਬੱਚਿਆਂ ਤੋਂ ਫੈਲ ਜਾਂਦਾ ਵਾ, ਤੇ ਉਹ ਨਹੀਂ ਫੈਲੂਗਾ, ਕਿਉਂਕਿ ਵਿਟਾਮਿਨ ਸੀ ਜਿਹੜਾ ਬੱਚੇ ਦੇ ਅੰਦਰ ਪੂਰੀ ਮਾਤਰਾ 'ਚ ਹੋਵੇ ਤਾਂ ਉਹਨੂੰ ਛੇਤੀ ਬਿਮਾਰੀ ਨਹੀਂ ਲੱਗਦੀ ਕੋਈ। ਵਿਟਾਮਿਨ ਸੀ ਇੱਕ ਬਿਮਾਰੀਆਂ ਦੇ ਨਾਲ ਲੜਨ ਦੀ ਸਮਰੱਥਾ ਆਪਣੇ ਸਰੀਰ ਦੀ ਇੱਕ। ਤੇ ਸੋ ਜ਼ਿਆਦਾ ਚੱਕਰਾਂ 'ਚ ਪੈਣ ਨਾਲੋਂ ਵਧੀਆ ਵਾ ਕਿ ਵਿਟਾਮਿਨ ਸੀ ਦੀਆਂ ਗੋਲੀਆਂ ਬੱਚਿਆਂ ਨੂੰ ਚੂਸਣ ਨੂੰ ਦੇ ਦਿਓ ਤੇ ਉਹਦੇ ਨਾਲ ਹੀ ਤੁਹਾਡਾ ਜਿਹੜਾ ਬੁਖਾਰ ਆ ਜਾਂ ਕੋਈ ਵੀ ਵਾਇਰਲ ਆ, ਵਾਇਰਸ ਆ, ਉਹ ਸਾਰਾ ਉਹਦੇ ਨਾਲ ਹੀ ਸੈੱਟ ਹੋ ਜਾਣਾ ਵਾ। ਠੀਕ ਆ ਜੀ, ਤੇ ਵਰਤਿਓ ਜ਼ਰੂਰ ਇਹ ਨੁਕਤਾ ਤੇ ਛੇਤੀ ਤੁਹਾਡੇ ਬੱਚੇ ਤੰਦਰੁਸਤ ਹੋਣਗੇ। ਤੇ ਧੁੱਪ ਜ਼ਰੂਰ ਸੇਕੋ ਬੱਚਿਆਂ ਨੂੰ, ਕਹੋ ਅੱਧਾ ਘੰਟਾ ਨੰਗੀ ਪਿੱਠ ਦੇ ਉੱਤੇ, ਨੰਗੀ ਢੂਈ ਦੇ ਉੱਤੇ ਜਿਹੜੀ ਧੁੱਪ ਆ ਕੁਦਰਤੀ, ਆਪਣਾ ਵਿਟਾਮਿਨ ਸੀ, ਡੀ ਸਾਰਾ ਕੁਝ ਮਿਲਦਾ ਉਹਦੇ ਵਿੱਚੋਂ ਆਪਾਂ ਨੂੰ, ਤੇ ਉਹਨੂੰ ਜ਼ਰੂਰ ਸੇਕਣਾ ਚਾਹੀਦਾ ਵਾ। ਤੇ ਇਹਦੇ ਨਾਲ ਵੀ ਜਿਹੜੀ ਆਪਣੀ ਇਮਿਊਨਿਟੀ ਆ ਸਰੀਰ ਦੀ, ਉਹ ਸਹੀ ਹੁੰਦੀ ਆ। ਠੀਕ ਹੈ ਜੀ, ਪਾਣੀ ਵੱਧ ਤੋਂ ਵੱਧ ਪੀਓ, ਹਰੇਕ ਘੰਟੇ ਬਾਅਦ ਇੱਕ ਗਲਾਸ ਪਾਣੀ ਦਾ ਜ਼ਰੂਰ ਪੀਓ, ਕੋਸਾ ਕਰਕੇ ਪੀ ਲਓ। ਠੀਕ ਹੈ, ਗਰਾਰੇ ਕਰੋ ਨੂਨ ਵਾਲੇ ਪਾਣੀ ਦੇ, ਤੇ ਸਾਰਿਆਂ ਨਾਲੋਂ ਵਧੀਆ ਚੀਜ਼ਾਂ ਵਾ ਇਹ। ਤੇ ਇੱਕ ਗੱਲ ਭੁੱਲਣੀ ਨਹੀਂ, ਰਾਤ ਨੂੰ ਪੈਣ ਲੱਗਿਆਂ ਨੇ ਧੁੰਨੀ 'ਚ ਘਿਓ ਲਾਜ਼ਮੀ ਲਾਉਣਾ, ਚਾਹੇ ਉਹ ਬੱਚੇ ਆ ਚਾਹੇ ਬਜ਼ੁਰਗ ਆ। ਠੀਕ ਆ ਜੀ, ਤੇ ਇਹ ਚੀਜ਼ਾਂ ਨੂੰ ਮੰਨੋ, ਅਮਲ ਕਰੋ ਇਹਨਾਂ ਚੀਜ਼ਾਂ ਤੇ, ਬਾਹਲੇ ਚੱਕਰਾਂ 'ਚ ਨਾ ਪਓ, ਐਵੇਂ ਦਵਾਈਆਂ ਖਾ ਖਾ ਕੇ ਆਪਦੀ ਸਰੀਰ ਦੀ ਇਮਿਊਨਿਟੀ ਖਰਾਬ ਨਾ ਕਰੋ।